ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। FitVirk YouTube channel ਤੇ ਜਿੰਨੇ ਵੀ ਮੇਰਾ ਪਰਿਵਾਰ, ਮੇਰੇ ਭੈਣ ਭਰਾ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ, ਸਤਿਕਾਰ ਤੇ ਦੁਆਵਾਂ। ਉਮੀਦ ਇਹੀ ਹੁੰਦੀ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਤੇ ਖੁਸ਼ ਹੋਵੋਗੇ। ਅਸੀਂ ਵੀ ਚੜ੍ਹਦੀ ਕਲਾ 'ਚ ਆ, ਪੂਰੇ ਖੁਸ਼ ਹਾਂ। ਅੱਜ ਦੀ ਵੀਡੀਓ ਆ ਜਿਹੜੀ ਬਹੁਤ ਇੰਪੋਰਟੈਂਟ ਆ ਪਿਸ਼ਾਬ ਦੇ ਰਿਲੇਟਡ। ਜਿਨ੍ਹਾਂ ਦਾ ਬਾਥਰੂਮ ਰੁਕ ਜਾਂਦਾ ਵਾ ਜਾਂ ਬਾਥਰੂਮ ਖੁੱਲ੍ਹ ਕੇ ਨਹੀਂ ਆਉਂਦਾ, ਤੁਪਕਾ ਤੁਪਕਾ ਆਉਂਦਾ ਵਾ, ਰਾਤ ਨੂੰ ਬੜੀ ਸਮੱਸਿਆ ਹੁੰਦੀ ਆ। ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਮੈਨੂੰ ਕਮੈਂਟ ਜਾਂ ਮੈਸੇਜ ਕਰ ਦਿਆ ਕਰੋ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਰੀਰਕ ਸਮੱਸਿਆ ਹੈਗੀ, ਉਹਦੇ ਰਿਲੇਟਡ ਆਪਾਂ ਵੀਡੀਓ ਬਣਾ ਕੇ ਫ੍ਰੀ ਮੁਫਤ ਦੇ ਵਿੱਚ ਪਾ ਦਿਆ ਕਰਾਂਗੇ। ਇਹ ਤਿੰਨ ਚਾਰ ਨੁਸਖੇ ਆ, ਤਿੰਨ ਚਾਰ ਜਿਹੜੀਆਂ ਚੀਜ਼ਾਂ, ਤੁਸੀਂ ਇਹਨਾਂ ਨੂੰ ਜਿਹੜਾ ਸੌਖਾ ਲੱਗਦਾ ਤੁਸੀਂ ਤੁਹਾਨੂੰ ਉਹ ਅਪਲਾਈ ਕਰ ਲਓ, ਕੋਈ ਵੀ ਅਪਲਾਈ ਕਰ ਸਕਦਾ ਵਾ। ਤੇ ਇੱਕ ਵਾਰੀ ਇਹ ਹੈ ਵੀ ਦੂਸਰਾ ਆਪਣਾ ਤੁਸੀਂ ਇਹ ਦੇਖ ਲਓ ਵੀ ਤੁਸੀਂ ਕਿਸੇ ਮੈਡੀਕੇਸ਼ਨ ਜਾਂ ਦਵਾਈ ਤੇ ਤਾਂ ਨਹੀਂ ਹੈਗੇ, ਡਾਕਟਰ ਨਾਲ ਜ਼ਰੂਰ ਸਲਾਹ ਕਰ ਲੈਣੀ ਆ। ਆਮ ਕੀ ਹੁੰਦਾ ਹੈਗਾ ਵਾ, ਆਪਾਂ ਬਹੁਤੀਆਂ ਚੀਜ਼ਾਂ ਇਹ ਹੁੰਦੀਆਂ ਨੇ ਵੀ ਆਪਾਂ ਅੰਗਰੇਜ਼ੀ ਦਵਾਈ ਵੀ ਲਈ ਜਾਂਦੇ ਆ ਤੇ ਨਾਲ ਆਪਾਂ ਫਿਰ ਜਿਹੜੇ ਆਯੁਰਵੈਦਿਕ ਜਿਹੜੀਆਂ ਦਵਾਈਆਂ ਹੁੰਦੀਆਂ ਉਹ ਵੀ ਸ਼ੁਰੂ ਕਰ ਲੈਂ। ਇੱਕ ਵਾਰੀ ਡਾਕਟਰ ਨਾਲ ਜ਼ਰੂਰ ਸਲਾਹ ਕਰ ਲਿਓ। ਬਾਕੀ ਆਮ ਕੋਈ ਵੀ ਜਿਹਨੂੰ ਕੋਈ ਨਿੱਕੀ ਮੋਟੀ ਸਮੱਸਿਆ ਉਹ ਇਹ ਵਰਤ ਸਕਦਾ ਹੈ ਫਾਰਮੂਲੇ। ਸੋ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।